Welcome ਹੈ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਜੀ, ਸਵੇਰ ਹੋ ਗਈ, ਸੂਰਜ ਚੜ੍ਹ ਗਿਆ ਉਧਰੋਂ, 8 ਵੱਜ ਗਏ। 7 ਕੁ ਵਜੇ ਮੈਂ ਆਹ ਬੱਚੇ ਉਡਾ ਤੇ ਸੀਗੇ ਜਿਹੜੇ ਪੱਕੇ ਗਿੱਝੇ ਹੋਏ ਆ, ਉਦੋਂ ਮੈਂ ਵਲੌਗ ਬਣਾਉਣਾ ਭੁੱਲ ਗਿਆ। ਦੋ ਇਹਦੇ ਵਿੱਚ ਨਵੇਂ ਉਡਾਏ, ਜਿਹੜੇ ਕੱਲ੍ਹ ਨਵੇਂ ਉਡਾਏ ਸੀਗੇ, ਦੋ ਇਹਦੇ ਵਿੱਚ ਹੀ ਆ, ਉਹ ਲਾਲ ਹਰਾ ਘੰਡ ਵਾਲਾ, ਉਹ ਉੱਪਰਲੇ ਆਹ ਵਾਲੇ ਦੋ, ਇਹ ਵੀ ਅੱਜ ਨਾਲ ਹੀ ਛੱਡਤੇ ਇਹਨਾਂ ਦੇ। ਇਹਨਾਂ ਦੀ ਵੀ ਖੋਲੀਏ ਟਾਕੀ। ਇੱਕ ਤਾਂ ਲਾਲ ਕਾਂਤ ਵਾਲਾ ਜਿਹੜਾ ਗਿੱਝਿਆ ਸੀ ਕੱਲ੍ਹ, ਆ ਗਿਆ ਸੀਗਾ ਬਾਹਰ ਬਹਿ ਕੇ, ਉਹ ਵੀ ਕੱਢਾਂਗੇ। ਤੇ ਆਹ ਨਵਾਂ, ਇਹਨੂੰ ਟਾਂਗੀ ਬੰਨ੍ਹਦੀ ਹੈ ਪਹਿਲਾਂ, ਉਹ ਛਤਰੀ ਤੇ ਬੰਨ੍ਹ ਕੇ ਖੜ੍ਹਾ ਕਰਦੇ ਇਹਨੂੰ। ਲਓ ਵੀ, ਖੱਟੀਆਂ ਪੀਲੀਆਂ ਦਾ ਆਪਾਂ ਬੰਨ੍ਹਤਾ ਇਹ ਤੇ ਲਾਲ ਚੀਨਾ। ਇਹ ਅੱਜ ਦੇਖਦੇ ਨਵਾਂ ਕੱਢਾਂਗੇ। ਬਾਕੀ ਆਹ ਕਬੂਤਰ ਹੁਣ ਕੱਢ ਦਈਏ, ਇੱਥੇ ਛਤਰੀ ਤੇ ਬਹਿ ਜਾਣਗੇ ਬੱਚੇ। ਇਹਨਾਂ ਚੋਂ ਵੀ ਦੋ ਤਿੰਨ ਉਡਾਵਾਂਗੇ ਆਪਾਂ, ਗੇੜੇ ਕਢਵਾਵਾਂਗੇ ਇਹਨਾਂ ਦੇ। ਜਿਵੇਂ ਇੱਕ ਆਹ ਹੋ ਗਿਆ, ਇਹ ਵੀ ਗੇੜੇ ਕੱਢ ਕੇ ਆਉਂਦਾ ਵਧੀਆ। ਇੱਥੇ ਇੱਕ ਲਾਲ ਟੂਸਿਆਂ ਦਾ ਇੱਕ ਹਰੀ ਬੈਠਾ ਆਹ ਵਾਲਾ, ਇਹ ਵੀ ਗੇੜੇ ਕੱਢ ਕੇ ਆਉਂਦਾ ਵਧੀਆ, ਇਹਨੂੰ ਵੀ ਉਡਾ ਦਿੰਦੇ ਆ। ਜਿਹੜੇ ਗੇੜੇ ਕੱਢ ਕੇ ਆਉਂਦੇ ਆ, ਉਹ ਆਪਾਂ ਉਡਾ ਤੇ, ਦੋਨੇ ਹੀ ਇਕੱਠੇ ਹੋ ਗਏ ਹੁਣ ਇਹ। ਇਹਨਾਂ ਨੇ 10-15 ਮਿੰਟ ਉੱਡ ਕੇ ਆ ਜਾਣਾ ਸਿੱਧੇ ਘਰੇ। ਤੇ ਬਾਕੀ ਬੱਚੇ ਆਹ ਹਲੇ ਇੰਨੇ ਗੇੜੇ ਕੱਢਦਾ ਨਹੀਂਗਾ, ਉਹਦਾ ਹੀ ਭਾਈ ਆ ਲਾਲ ਟੂਸਿਆਂ ਵਾਲੇ ਦਾ, ਇਹਨੂੰ ਵੀ ਐਂ ਕੇਰਾਂ ਛੱਡ ਦਿੰਨੇ ਆ। ਇਹ ਹਲੇ ਗੇੜੇ ਕੱਢਣ ਨਹੀਂ ਲੱਗਿਆ, ਬਹਿ ਗਿਆ। ਆਹ ਲਾਲ ਕਾਂਤ ਵਾਲਾ ਪਹਿਲਾਂ ਛਤਰੀ ਤੇ ਹੀ ਬਿਠਾਵਾਂਗੇ, ਫੇਰ ਬਾਅਦ ਚ ਉਡਾਵਾਂਗੇ। ਇਹ ਕੱਲ੍ਹ ਵਾਲਾ ਵਾ। ਬਹਿ ਜਾ, ਬਹਿ ਜਾ, ਬਹਿ ਜਾ। ਬਸ। ਇੱਧਰ ਇਹਨਾਂ ਦੀ ਟਾਕੀ ਖੋਲ੍ਹਤੀ। ਚਲੋ ਓਏ, ਚੱਲ। ਲੜਨ ਨੂੰ ਮੂਹਰੇ ਆ ਇਹ ਕਬੂਤਰ ਆਪਣੇ ਸਾਰੇ। ਆਹ ਛੋਟਾ ਵਿਚਾਰਾ, ਇਹਨੂੰ ਹੱਥ ਨਹੀਂ ਬਿਠਾਉਣਾ ਪੈਣਾ, ਇਹ ਹੱਥੀਂ ਕੀਤਾ ਹੋਇਆ ਆਪਣਾ। ਓਹ, ਬ੍ਰੇਕਾਂ ਫੇਲ, ਮੈਂ ਕਹਾਂ ਬਣ ਗਿਆ ਸੀ। ਲੈ ਵੀ ਹੱਥ ਨਹੀਂ ਲਵਾਉਂਦਾ ਥੱਲੇ ਵੀ, ਅਣਖ ਪੂਰੀ ਆ, ਕਹਿੰਦਾ ਹੱਥ ਨਾ ਲਾ, ਆਪੇ ਹੀ ਜਾਊਂ। ਲੈ ਬਹਿ ਜਾ। ਫੇਰ, ਫੇਰ, ਫੇਰ ਕੰਮ ਉਹੀ। ਦੇਖੋ, ਹੁਣ ਥੋੜ੍ਹਾ ਤੈਨੂੰ ਬਰੋਬਰ ਕਰਕੇ ਛੱਡਾਂ। ਚੱਕ। ਖੱਬਾ ਗੁਲਾਬੀ ਟੂਸਾ ਵੀ ਉੱਡ ਗਿਆ, ਮਾੜੀ ਜਿਹੀ ਧੁੱਪ ਲੱਗੀ, ਉੱਡ ਗਿਆ। ਅੱਜ ਦੇਖਦੇ ਆਂ ਸਿੱਧਾ ਘਰੇ ਆਉਂਦਾ ਕਿ ਬਾਹਰ ਬਹਿ ਕੇ ਆਉਂਦਾ। ਉਮੀਦ ਤਾਂ ਸਿੱਧਾ ਘਰੇ ਆਉਣ ਦੀ ਆ। ਜਦੋਂ ਬਹਿਣ ਜਿਹਾ ਆਇਆ ਨਾ, ਪਟਾਂਗਾ ਵੱਡਾ ਪਾ ਦਾਂਗੇ ਇਹਦੇ ਤੇ। ਵੈਸੇ ਤਾਂ ਅੱਜ ਮੈਨੂੰ ਲੱਗਦਾ ਇੱਥੇ ਹੀ ਆ ਜਾਣਾ ਨੇ, ਕਿਉਂਕਿ ਇੱਕ ਵਾਰ ਘਰੇ ਪੈਰ ਲੱਗ ਗਏ ਤਾਂ ਹੁਣ ਨਹੀਂ ਕਿਤੇ ਜਾਂਦਾ। ਉੱਡਣ ਸਾਰ ਉੱਚਾ ਚਲੇ ਗਿਆ। ਦੇਖਦੇ ਆਂ ਅੱਜ ਕੀ ਕਰਦਾ, ਘਰੇ ਆਉਂਦਾ ਕਿ ਨਹੀਂ। ਬਾਕੀ ਛਤਰੀਆਂ ਤਿੰਨੇ ਬਰੋਬਰ ਜੀਆਂ ਕਰਤੀਆਂ, ਬੱਚੇ ਉਡਾਰੀਆਂ ਮਾਰੀ ਜਾਂਦੇ ਜਿਹੜੇ ਨਹੀਂ ਉੱਡਣ ਲੱਗੇ ਹਲੇ। ਆਈਂ ਇਹਨਾਂ ਨੇ ਉੱਡਣ ਲੱਗ ਜਾਣਾ ਬਸ। ਜੋਧਾ ਆ ਗਏ ਟਾਲ ਤੇ। ਆਹ ਪੱਠਿਆਂ ਦੀ ਟਰਾਲੀ ਭਰੀ ਸੀਗੀ ਸਵੇਰੇ, ਤੇ ਉਹ ਉੱਥੇ ਲਾਉਣੀ ਆ ਜਦੋਂ ਉਹ ਪੱਠੇ ਚੱਕੇ ਗਏ।
ਫੇਰ ਲੈ ਕੇ ਚੱਲਦੇ ਆ ਰੈੱਡ ਹਾਰਸ ਨੂੰ ਘਰੇ। ਅੱਜ ਘਰੋਂ ਥੋੜਾ ਜਿਹਾ ਮਟੀਰੀਅਲ ਵੀ ਕਚਰਾ ਕੁਚਰਾ ਬਾਹਰ ਸੁੱਟਣਾ ਸਕੰਜੇ 'ਚ ਭਰ ਕੇ, ਉਹ ਵੀ ਇਦੋਂ ਬਾਅਦ ਕਰਦੇ ਆ ਕੰਮ। ਪਹਿਲਾਂ ਕਿਰਾਂ ਟਰਾਲੀ ਖਾਲੀ ਕਰਕੇ, ਟਰਾਲੀ ਕੱਢ ਕੇ ਫੇਰ ਟਰੈਕਟਰ ਦਾ ਕੰਮ ਆ, ਫੇਰ ਕਰਦੇ ਆ। ਆਹ ਸਟੀਅਰਿੰਗ ਆਪਾਂ ਨਵਾਂ ਪਵਾਇਆ ਅਰਜਨ ਟਰੈਕਟਰ ਦਾ, ਮੇਰੇ ਹਿਸਾਬ ਨਾਲ ਮਹਿੰਦਰਾ ਅਰਜਨ ਦਾ, ਤੇ ਪੂਰਾ ਹੈਵੀ ਆ, ਇਹਨੂੰ ਨਹੀਂ ਛੇਤੀ ਕੁਛ ਹੁੰਦਾ। ਹੁਣ ਆਪਾਂ ਕੁਛ ਟਾਈਮ ਲਈ ਇਹੀ ਰੱਖਾਂਗੇ। ਤੇ ਟਾਇਰ ਕਿਉਂ ਚੇਂਜ ਕੀਤੇ ਆ, ਉਹ ਵੀ ਨਹੀਂ ਮੈਂ ਦੱਸਿਆ ਹੈਗਾ। ਟਾਇਰ ਆਪਾਂ ਤਾਂ ਚੇਂਜ ਕੀਤੇ ਆ ਕਿਉਂਕਿ ਹੁਣ ਆਪਾਂ ਟਰੈਕਟਰ ਤੋਂ ਮਾੜਾ ਮੋਟਾ ਕੰਮ ਲੈਣਾ ਹੁੰਦਾ ਵਾ, ਇਹਦਾ ਸਪੈਂਡਲ ਸਪੂੰਡਲ ਟੁੱਟ ਜਾਂਦਾ। ਆਉਣ ਵਾਲੇ ਸਮੇਂ 'ਚ ਆਪਾਂ ਇਹਦਾ ਹਿੱਸਾ ਚੇਂਜ ਕਰਾਵਾਂਗੇ 100%। ਉਹ ਦੇਖਦੇ ਆ ਕਦੋਂ ਤੇ ਕਿੱਥੋਂ ਲੈ ਕੇ ਆਉਣੇ ਆ, ਕਦੋਂ ਕਰਾਉਣੇ ਆ, ਉਹ ਵੀ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਤੇ ਟਾਇਰ ਫਿਲਹਾਲ ਦੀ ਘੜੀ ਆਪਾਂ ਚੇਂਜ ਕਰਤੇ ਸੀਗੇ ਤੇ ਸਟੀਅਰਿੰਗ ਵੀ ਚੇਂਜ ਕਰਤੇ, ਕਿਉਂਕਿ ਜਿਹੜਾ ਮੋਮੋ ਵਾਲਾ ਸਟੀਅਰਿੰਗ ਸੀਗਾ ਉਹ ਆਪਣੇ ਦੋ ਤਿੰਨ ਸਟੀਅਰਿੰਗ ਟੁੱਟ ਗਏ, ਤਾਂ ਅੱਕ ਕੇ ਫਿਰ ਆਪਾਂ ਓਰੀਜਨਲ ਪਾ ਲਿਆ। ਤੇ ਬਾਕੀ ਹੁਣ ਟਰੈਕਟਰ ਤੇ ਵੀ ਥੋੜੇ ਥੋੜੇ ਕੰਮ ਕਰਾਇਆ ਕਰਾਂਗੇ ਨਾਲ ਦੀ ਨਾਲ। ਨਿੰਦੀ ਹੁਣੀ ਇੱਕ ਤਾਂ ਟਾਈਮ ਘੱਟ ਦਿੰਦੇ ਆ, ਜੇ ਟਾਈਮ ਖੁੱਲਾ ਦੇਣਾ ਨਾ, ਕੰਮ ਛੇਤੀ ਕਰ ਦੇਣਾ ਮਤਲਬ, ਫਿਰ ਆਪਾਂ ਨਾਲ ਦੇ ਨਾਲ ਇਹਦੇ ਵੀ ਕੰਮ ਕਰਾਈ ਜਾਇਆ ਕਰੀਏ। ਹੁਣ ਟਾਇਰ ਵੀ ਅਸੀਂ ਬਾਹਰੋਂ ਬਾਹਰ ਬਦਲ ਲਏ ਸੀ, ਨਿੰਦੀ ਤੋਂ ਸਟੀਅਰਿੰਗ ਚੱਕ ਕੇ ਸਟੀਅਰਿੰਗ ਵੀ ਕਸਵਾ ਲਿਆ ਸੀਗਾ ਆਪਾਂ। ਲੈ ਵੀ ਕਹਿੰਦੇ ਥੋੜਾ ਜਿਹਾ ਕੰਮ ਰਹਿ ਗਿਆ ਵਾ ਉਹਦੇ, ਉਹ ਥੋੜਾ ਜਿਹਾ ਚੱਕ ਕੇ ਫੇਰ ਆਪਾਂ ਟਰਾਲੀ ਉੱਥੇ ਸਾਰੀ ਲੈਫਟ ਰਾਹੀਂ ਚੱਕ ਦੇਣੀ ਆ, ਫੇਰ ਆਪਣਾ ਕੰਮ ਇੱਥੇ ਦਾ ਮੁੱਕ ਜਾਣਾ। ਫੇਰ ਆਪਾਂ ਜਾ ਕੇ ਘਰੇ ਦੂਏ ਕੰਮ ਕਰਨੇ ਆ ਜਿਹੜੇ ਰਹਿੰਦੇ ਆ। ਬਾ ਉਹ ਥੋੜਾ ਜਿਹਾ ਰਹਿ ਗਿਆ, ਉਹ ਥੱਬੇ ਰਹਿ ਗਏ, ਬਾ ਉਹ ਚੱਕ ਕੇ ਖਾਲੀ ਕਰਦੇ ਆ ਫਿਰ ਇਹਨੂੰ। ਲਓ ਵੀ ਟਰਾਲੀ ਸਾਰੀ ਖਾਲੀ ਕਰਤੀ, ਬਾ ਹੁਣ ਚੱਲਦੇ ਆ ਘਰ ਨੂੰ। ਲੈਫਟ ਵੀ ਥੱਲੇ ਸੁੱਟਤੀ, ਬਾ ਇਹਨੂੰ ਜਾ ਕੇ ਲਾਉਣੇ ਆ ਤੇ ਫੇਰ ਸਕੰਜਾ ਪਾਉਣਾ ਜਾ ਕੇ। ਇਹਨਾਂ ਲੈਫਟ ਥੱਲੇ ਆ ਲੈਣ ਮਾੜੀ ਜਿਹੀ। ਉਹ ਵੀ ਇੱਕ ਟਰੈਕਟਰ ਲੈ ਕੇ ਚਲੇ ਗਿਆ ਘੋਣੀ ਤੇ ਆਪਾਂ ਟਰਾਲੀ ਲਾਏ, ਹੁਣ ਇਹਦੇ 'ਚ ਪਾਉਣੇ ਆ ਸਕੰਜਾ। ਸਕੰਜਾ ਆਪਣਾ ਆ ਖੜਾ, ਟਾਇਰ ਲੱਗੇ ਹੋਏ ਆ। ਇਹਦਾ ਸੁੱਖ ਬਹੁਤ ਆ, ਇਹਨੂੰ ਰੋੜ ਕੇ ਲੈ ਜਾਣਾ ਬਾਹਰ। ਟਰੈਕਟਰ ਮਗਰ ਪਾਉਣੇ ਆ ਚੱਲ ਕੇ। ਲੈ ਵੀ ਰੈੱਡ ਹਾਰਸ ਮਗਰ ਪਾ ਕੇ ਝਗਾਂਡਾ ਆਪਾਂ ਆ ਗਏ। ਪਲੰਬਰ ਦਾ ਕੰਮ ਘਰੇ ਚੱਲ ਪਿਆ ਸੀਗਾ, ਥੋੜੀ ਬਜਰੀ ਘਟ ਗਈ, 15 ਕੁ ਪੀਪੇ ਆਪਾਂ ਬਜਰੀ ਲੈ ਕੇ ਜਾਣੀ ਆ ਉਰੋਂ।
ਉਧਰ ਮਸ਼ੀਨ ਆ ਗਈ।
ਹੈਂ?
ਮਸ਼ੀਨ ਆ ਗਈ।
ਮਸ਼ੀਨ ਨਾਲ ਪਾਉਣੇ ਆ, ਨਾਲੇ ਕਹਿੰਦੇ ਤੂੰ ਹੱਥਾਂ ਨਾਲ ਚੱਕੇ ਆ।
ਉਹ ਨਾ।
ਬਾਕੀ ਉਹ ਉਧਰ ਮਸ਼ੀਨ ਆਉਂਦੀ ਆ, ਉਹਦੇ ਨਾਲ ਆਪਾਂ ਪਾ ਲੈਣੇ ਆ 15 ਪੀਪੇ ਇੱਕ ਵਾਰ ਚ। ਉਹਦੇ ਵਿੱਚ ਅੱਠ ਕੜਾਈਏ ਪੈ ਜਾਂਦੇ ਆ, ਅੱਠ ਪੀਪੇ ਪੈ ਜਾਂਦੇ ਆ, ਤੇ ਉਸ ਹਿਸਾਬ ਨਾਲ 8 8 16 ਪਾ ਲਾਂਗੇ, ਇੱਕ ਵੱਧ ਪਾ ਲਾਂਗੇ। ਆਹ ਬਕਟ ਨਾਲ ਪਾ ਲੈਣੇ ਆ ਦੋ, ਇਹਦੇ ਵਿੱਚ ਇੱਕ ਵਾਰ ਚ ਅੱਠ ਆ ਜਾਂਦੇ ਆ। ਕਿੱਥੇ 15 ਮਿੰਟ ਦਾ ਕੰਮ 2 ਮਿੰਟ ਚ ਹੋ ਜਾਣਾ।
ਲੈ, ਸਿੱਧੇ 8 ਪੀਪੇ ਗਏ। ਕਿੱਥੇ 8 ਵਾਰ ਭਰ ਭਰ ਸੁੱਟਣੇ ਪੈਣੇ ਸੀਗੇ। ਬਜਰੀ ਭਰ ਲਈ ਕਹਿੰਦੇ, ਹੁਣ ਫਟਾਫਟ ਘਰੇ ਚੱਲਦੇ ਆ, ਉਹਨਾਂ ਨੂੰ ਅਰਜੈਂਟ ਲੋੜ ਆ ਬਜਰੀ ਦੀ। ਤੇ ਆਪਾਂ ਨੂੰ ਵੀ ਘਰੇ ਲਾਉਣ ਨੂੰ ਵੱਧ ਜਗ੍ਹਾ ਨਹੀਂ ਹੈਗੀ, ਆਪਾਂ ਪੂਰੀ ਪੂਰੀ ਉਹਨਾਂ ਵਾਸਤੇ ਹੀ ਲਿਆਂਦੀ। ਜਦੋਂ ਦੂਜੇ ਮਿਸਤਰੀਆਂ ਨੂੰ ਚਾਹੀਦੀ ਹੋਊ, ਫੇਰ 100 ਫੁੱਟ ਲਵਾ ਲਾਂਗੇ। ਕੱਲੀ ਲਾਲ ਕਾਂਦਲਾ ਪਹਿਲਾਂ ਤਾਂ ਬਹਿ ਗਿਆ ਸੀ, ਦੁਬਾਰੇ ਉੱਡ ਗਈ। ਆ ਬਾਈ ਹੁਣੀ ਪੈਪ ਪੂਪ ਚੱਕਣ ਆਏ ਸੀ ਉੱਤੋਂ, ਡਰ ਕੇ ਉੱਡ ਗਈ। ਹੁਣ ਆਹ ਤੇ ਫੇਰ ਬਹਿਣ ਆ ਗਿਆ। ਬਾਕੀ ਬੱਚੇ ਵੀ ਆ ਫਿਰਦੇ ਆ ਆਪਣੇ ਹਲੇ, ਸਾਰੇ ਹੀ ਫਿਰਦੇ ਆ। 11 ਖਨੀ 12 ਇਹ। ਤੇ ਬਾਕੀ ਲਾਲ ਕਾਂਦਲਾ ਹੀ ਬਹਿੰਦਾ। ਮਾੜੀ ਜਿਹੀ ਲਾਲ ਕਾਂਦਲੇ ਛਤਰੀ ਉੱਚੀ ਚੱਕ ਕੇ ਬਿਠਾ ਲਈਏ। ਹੋਰ ਹੀ ਡਿੱਕ ਡੋਲੇ ਜਿਹੇ ਖਾਂਦਾ ਫਿਰਦਾ ਹੁਣ, ਕਿਉਂਕਿ ਛਤਰੀ ਨੀਵੀਂ ਲੱਗੀ ਹੋਈ ਹੈ ਨਾ, ਤਾਂ ਕਰਕੇ ਕਰਦਾ। ਬਾਕੀ ਬੱਚੇ ਆ ਗਏ ਆਪਣੇ।
ਜਲ ਦੇ ਦੇ ਜਲ। ਆਨੰਦ ਸਾਹਿਬ, ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਆਈਆ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚ ਕਰੀ ਪਾਕ ਸਾਫ਼ ਸੋਚ ਪਵਿੱਤਰਾ ਹੁਣ ਲਾਓ।
ਲਓ ਵੀ ਕਹਿੰਦੇ ਇੱਧਰ ਸਰੀਆ ਵੀ ਆ ਗਿਆ, ਨੀਂਹ ਪੱਥਰ ਵੀ ਧਰਤਾ ਅੱਜ। ਬਾਬੇ ਦੀ ਕਿਰਪਾ ਨਾਲ ਅੱਜ ਕੰਮ ਅੱਜ ਤੋਂ ਸ਼ੁਰੂ ਹੋ ਜਾਣਾ। ਬਾਕੀ ਕਬੂਤਰ ਵੀ ਫਿਰਦੇ ਆ ਹਲੇ ਆਪਣੇ, ਬੱਚੇ ਵੀ ਆ ਫਿਰਦੇ ਆ ਆਪਣੇ ਹਲੇ ਸਾਰੇ ਉੱਤੇ ਲੱਗੇ। ਇੱਧਰ ਨੀਂਹ ਪੱਥਰ ਵੀ ਧਰਤਾ ਅੱਜ, ਅੱਜ ਤੋਂ ਘਰ ਦਾ ਕੰਮ ਸ਼ੁਰੂ। ਬੱਚੇ ਵੀ ਫਿਰਦੇ ਆ। 12:30 ਟਾਈਮ ਹੋ ਗਿਆ, ਅੱਧੇ ਕੁ ਬੱਚੇ ਬਹਿ ਗਏ, 2 ਤੇ 4 ਤੇ 2 6, 6 ਬੱਚੇ ਹਲੇ ਉੱਡਦੇ ਆ। ਹੁਣ ਇਹ ਥੋੜਾ ਜਿਹਾ ਟਾਈਮ ਉੱਡਣਗੇ ਹਲੇ, ਲਾਗੇ ਘੁੰਮਣ ਜੇ ਜਾਣਗੇ ਤਾਂ ਨੂੰ। ਆਹ ਅੱਧੇ ਤਾੜ ਦਈਏ ਜਿਹੜੇ ਬਹਿ ਗਏ, ਕਾਹਨੂੰ ਧੁੱਪ ਲਵਾਉਣੀ ਆ, ਬਥੇਰਾ ਉੱਡ ਕੇ ਆ ਗਏ। ਇਹ ਜਦੋਂ ਬਹਿ ਗਏ ਇਹਨਾਂ ਨੂੰ ਤਾੜ ਦਾਂਗੇ। ਆ ਗਿਆ ਦੇਵ ਇੱਧਰ ਪਿੰਜਰਾ ਲੈ ਕੇ। ਚੱਲ ਵੀ ਹੋ ਜਾ ਤਗੜਾ। ਕੀ ਕਰਨਾ ਹੁਣ ਪਤਾ?
ਵਿੱਚ ਤਾਂ ਨਹੀਂ।
ਹਾਂ, ਅੱਧੇ ਲੈ ਜਾਣੇ ਆ ਥੱਲੇ ਜਿਹੜੇ ਬਹਿ ਗਏ। ਛੇ ਕੁ ਹਲੇ ਉੱਡਦੇ ਆ ਆਪਣੇ, ਗਿਣੀਂ ਤਾਂ ਮਾੜਾ ਜਿਹਾ। ਆਹ ਆਉਂਦਾ ਆਪਣੇ ਵਾਲਾ ਝੁੰਡ। ਥੱਲੇ ਥੱਲੇ ਵਾਲੇ ਆਪਣੇ ਆ, ਉਹ ਤਿੰਨ ਹੋਰ ਕਿਸੇ ਦੇ ਆ। ਛੇ ਆ। ਵਾਹ, ਤਾੜ ਦਈਏ ਜਾਨੂੰ। ਟੋਲੀ ਦੇ ਵਿੱਚ ਤਾੜ ਲੈਣੇ ਆਪਾਂ, ਜੇ ਨਹੀਂ ਤੜੇ ਤਾਂ ਸਾਹਮਣੇ ਛਤਰੀ ਤੇ ਬਹਿਣਗੇ। ਬਾਕੀ ਦੇਵ ਵਲੌਗ ਬਣਾਊ ਕਹਿੰਦੇ, ਲੈ ਫੜ। ਸਿਰਾ ਗੱਲਬਾਤ ਕਰਾਣੀ ਆ ਦੇਵ ਨੇ। ਦੇਵ, ਬੋਲ ਤੂੰ ਵੀ ਕੁਛ।
ਲਓ ਵੀ ਮਿੱਤਰੋ, ਹੁਣ ਆਪਾਂ ਕਬੂਤਰ ਤਾਂ ਪਿੰਜਰੇ 'ਚ ਪਾਉਣ ਲੱਗੇ ਆ।
ਪਿੱਛੇ ਰਹਿ, ਪਿੱਛੇ ਉਡਾ ਨਾ ਦੇਈਂ।
ਉਹ ਦੇਖੋ ਜੀ, ਪਿੰਜਰੇ ਵਿੱਚ ਜਾਣ ਦਾ ਨਾਂ ਹੀ ਨਹੀਂ ਲੈਂਦੇ ਹੈ ਫਿਰ।
ਬੋਲ ਵੀ ਕਰਦੇ ਵੀ ਅੱਜ ਬੋਲਦਾ ਹੈ
ਹੁਣ ਲਓ ਵੀ ਮਿੱਤਰੋ।
ਹੈ।
ਲਓ ਵੀ ਮਿੱਤਰੋ, ਹੁਣ ਬਚੇ 7 ਕਬੂਤਰ ਅੰਦਰ ਜਾਣ ਨੂੰ।
ਇਹ ਇੰਨੇ ਸਾਊ ਆ, ਇਹ ਟਾਟ ਲੈਂਦੇ ਆ।
ਚਲੋ ਇੱਥੇ ਆਪ ਹੀ ਆ ਜਾਂਦੇ ਆ ਇਹਦਾ ਅੰਦਰ, ਇਹਨਾਂ ਨੂੰ ਪਤਾ ਆ ਫਿਰ।
ਆ ਇੱਕ ਬੰਨਿਆ ਹੋਇਆ,
ਇਹਨੂੰ ਖੋਲ ਕੇ ਛੱਡਣਾ ਅੰਦਰ।
ਇਹਨੂੰ ਵੀ ਗੱਲ ਨਹੀਂ। ਵੀ ਕਹਿੰਦੇ ਦੇਵ ਨੇ ਪਾਣੀ ਲਿਆਤਾ ਥੱਲੋਂ, ਪਾਣੀ ਪਿਆ ਦੀ ਇਹਨਾਂ ਨੂੰ ਕੇਰਾਂ। ਪਾਣੀ ਤਾਂ ਇਹ ਟੁੱਟ ਕੇ ਪੈਣਗੇ ਕੱਲ੍ਹ ਵਾਂਗੂ। ਆ ਫੜ ਬਲੌਗ ਬਣਾ ਯਾਰ ਤੂੰ, ਇੱਥੋਂ ਦਾ ਬਣਾ, ਮੂੰਹ ਨਹੀਂ ਡੁੱਬਣ ਦੇਣਾ ਇਹਨਾਂ ਦਾ ਆਪਾਂ। ਪੀਲਾ ਪੀਲਾ ਪੁੱਤ, ਥੋੜਾ ਥੋੜਾ ਪਿਆ ਦੇਣਾ ਪਹਿਲਾਂ। ਇਹਦਾ ਮਾੜਾ ਮਾੜਾ ਮੂੰਹ ਜਿਹਾ ਗਿੱਲਾ ਕਰਾਉਣਾ, ਫੇਰ ਰਾਜਮਾ ਪਿਆ ਦਾਂਗੇ।
ਆਹੋ।
ਪਿਆ ਦੇਣਾ ਆਪਾਂ, ਫਿਰ ਬਾਅਦ ਚੋਂ ਰਾਜਮਾ ਪਿਆ ਦਾਂਗੇ।
ਆਹੋ। ਫਿਰ ਇਹਨਾਂ ਨੂੰ ਪਿਆ ਕੇ ਫਿਰ ਸਾਰਿਆਂ ਨੂੰ ਰਾਜਮਾ ਪਿਆ ਕੇ।
ਲੋ ਵੀ ਕਹਿੰਦੇ 6 ਬੱਚੇ ਬਹਿ ਗਏ, ਜੋਧਾਂ ਗਏ ਸੀ ਸਮਾਨ ਲੈਣ ਤੇ ਆਉਂਦਿਆਂ ਨੂੰ ਬਹਿ ਗਏ। 2 ਵਜੇ ਦਾ ਟਾਈਮ ਹੋ ਗਿਆ। ਬਹੁਤ ਸੋਹਣਾ ਉੱਡ ਗਏ ਬੱਚੇ, ਇਹਨਾਂ ਨੂੰ ਤਾੜ ਦਈਏ ਜਰਾ ਹੁਣ। 6 ਬੱਚੇ ਤਾੜ ਲਏ। ਆਹ ਤਾਂ ਹਾਂ ਹੱਥ ਦੀ ਆ ਜਾਂਦਾ ਲੈ, ਇਹਨੂੰ ਐ ਵੀ ਪਾਣੀ ਪਿਆਊਗਾ ਹੁਣ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਪਹਿਲਾਂ ਹੱਥ ਤੇ ਹੀ ਆ ਗਿਆ ਸੀਗਾ ਪੱਟੂ ਆਹ ਵਾਲਾ। ਆ ਜਾ ਆ ਜਾ ਆ ਜਾ ਆ ਜਾ। ਇਹਨੂੰ ਲੈ ਕੇ ਚੱਲਦੇ ਆ ਥੱਲੇ ਹੁਣ। ਉਹ ਪਿਆ ਜਾਲ ਲੈ ਕੇ ਆਇਆ ਸੀ ਮੈਂ ਥੱਲੋਂ ਪਹਿਲਾਂ ਹੀ, ਕਿਉਂਕਿ ਮੈਂ ਨੀਚੇ ਦੇਖ ਲਈ ਬਹਿ ਗਏ ਬੱਚੇ। ਚੱਲਦੇ ਇਹਨਾਂ ਨੂੰ ਥੱਲੇ ਲੈ ਕੇ। ਦੂਰਬੀਨ ਵੀ ਕੱਲ੍ਹ ਦੀ ਇੱਥੇ ਹੀ ਪਈ ਆ ਵਿਚਾਰੀ, ਇਹਨੂੰ ਵੀ ਫੇਰ ਛੇੜਾਂਗੇ। ਹੁਣ ਟੈਂਕੀ ਉੱਤੇ ਚਾੜਨੀ ਇੱਥੇ ਆ, ਸਾਰਾ ਸਮਾਨ ਕਿਹੜਾ ਛੇੜਨਾ ਪੈਣਾ ਉਰੋਂ। ਲਓ ਵੀ ਸ਼ਾਮ ਦਾ ਟਾਈਮ ਹੋ ਗਿਆ, ਦੇਵ ਨੇ ਫੇਰ ਪਿੰਜਰਾ ਭਰ ਲਿਆ। ਇਹ ਟਿਕਦਾ ਹੀ ਨਹੀਂਗਾ, ਕਹਿੰਦਾ ਕਬੂਤਰੀਆਂ ਉੱਤੇ ਲੈ ਕੇ ਜਾਣੀਆਂ। ਇਹ ਸਾਰੀਆਂ ਕਬੂਤਰੀਆਂ ਆਪਾਂ ਵੱਡੀਆਂ ਹੋਈਆਂ ਤੁਹਾਨੂੰ ਦੱਸਿਆ ਸੀਗਾ ਗਜਾਉਣੀਆਂ ਨੇ, ਉਹ ਵਾਲੀਆਂ ਨੇ। ਇੱਥੇ ਤਾਂ ਤੇਰਾ ਹੱਥ ਜਾਣਾ ਨਹੀਂ ਦੇਵ। ਚੱਲ ਇਹ ਆਪਾਂ ਨੈਟ ਜਾਲ 'ਚ ਪਾਏ ਹੋਣੇ ਕਬੂਤਰੀਆਂ ਤੇ ਇੱਕ ਕਬੂਤਰ ਲਾਲ ਬਗਲ ਵਾਲਾ, ਉਹ ਆਪਾਂ ਢਾਂਗੀ ਤੇ ਬੰਨਿਆ ਹੋਣਾ। ਚੱਲੀਏ ਤਾਂ ਹਾਂ, ਚੱਲ ਚੱਲ ਖਿੱਚ ਸਪੀਡ, ਨਾਟਕ ਨਾ ਬਣ ਜਾਇਆ ਕਰ ਬਸ। ਬਾਕੀ ਡੋਲੀ ਵੀ ਬਾਹਰ ਕੱਢਤੀ। ਇੱਧਰ ਟੈਂਕੀ ਦੀ ਫਿਟਿੰਗ ਹੋ ਗਈ ਕਹਿੰਦੇ, ਚੱਕੋ ਬਈ। ਬਾਕੀ ਸਮਾਨ ਉਲਟਾ ਫੁਲਟਾ ਤਾਂ ਕਰ ਗਏ ਨਾ ਬਾਈ ਹੁਣੀ।
ਇਹ ਚੀਜ਼ ਮਸਤ ਆ ਪਟਾਕੇ
ਇੱਧਰ ਉੱਧਰ ਆ ਛਤਰੀ ਆਪਣੀ ਪਲਟ ਗਈ,
ਪਟਾਕੇ ਵਜਾਉਣ ਦੀ ਚੀਜ਼ ਮਸਤ।
ਉਹ ਲਿਆ ਛਤਰੀ ਜਿਹੜੀ ਡਿੱਗੀ ਆ, ਕਬੂਤਰੀ ਬੰਨ ਦਾਂਗੇ ਉਹ ਤੇ ਕੋਈ। ਇੱਕ ਆਹ ਛਤਰੀ ਚੱਕ ਲਈ। 2 ਤੇ 4 ਤੇ 5 ਕਬੂਤਰੀਆਂ ਛੱਡਦੀਆਂ। ਇੱਕ ਕਬੂਤਰੀ ਇੱਥੇ, ਉਹ ਕਬੂਤਰ ਬੰਨਤਾ ਤੇ ਇੱਕ ਆਹ ਕਬੂਤਰੀ ਬੰਨਤੀ। ਬਾਕੀ ਮੈਂ ਚੱਲਿਆ ਮਾੜਾ ਕੰਮ ਤੇ ਮਗਰ ਕੌਣ ਨਿਗਾਹ ਰੱਖੂ ਹਨਾ? ਦੇਵ ਕਹਿੰਦੇ ਇੱਥੇ ਨਿਗਾਹ ਰੱਖੂਗਾ, ਠੀਕ ਆ। ਆ ਆਉਂਦੇ ਨੂੰ ਮੇਰੇ ਆਉਂਦੇ ਨੂੰ ਸੈਟਿੰਗ ਕਰਦੀ, ਜਿਵੇਂ ਆ ਬਾਂਸ ਦੀ ਜਗ੍ਹਾ ਤੇ ਆ ਪੈਪ ਪੂਪ ਕਿਸੇ ਪਾਸੇ ਲਾ ਦੀ, ਆ ਡੋਲੀ ਟਕਾ ਟਕੂ ਦੇਈਂ, ਠੀਕ ਆ।
ਮੈਂ
ਆਹ ਡੋਲੀ ਕੱਲੀ ਇੱਥੇ ਕੁ ਟਕਾ ਦੇਈਂ ਰੋੜ ਕੇ ਸਾਈਡ ਤੇ, ਠੀਕ ਆ? ਟਾਇਰ ਲੱਗੇ ਹੋਏ ਆ। ਹੋ ਗਿਆ ਉਹੀ ਕੰਮ, ਦੇਵ ਨੇ ਕਬੂਤਰ ਉਡਾਤਾ।
ਓਏ ਆਹ ਵੀ ਗਿਆ।
ਕਬੂਤਰੀ ਉਡਾਤੀ ਦੇਵ ਨੇ।
ਆ ਮੈਂ ਤੈਨੂੰ ਕਰਦਾ ਨਾ ਸਦੀਆਂ ਤੇ ਆਇਆ ਉੱਤੇ, ਆਇਆ ਉੱਤੇ।
ਹੁਣ ਮੈਂ ਉੱਤੇ ਆਇਆ ਤੇ ਫਿਰ ਮੈਂ ਕਿਵੇਂ ਕਰ ਲੈਂਦਾ ਉਹਨੂੰ?
ਤੂੰ ਮੰਨਿਆ ਵਾ? ਤੂੰ ਮੰਨਿਆ ਆ?
ਨਹੀਂ, ਖੋਲੀ ਕਾਹਤੋਂ ਤੂੰ?
ਮੈਂ ਥੋੜੀ ਖੋਲੀ, ਆਪ ਖੁੱਲ ਕੇ ਉੱਡ ਗਈ।
ਨਹੀਂ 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 ਨਹੀਂ, ਆਹ ਛਤਰੀ ਤੇ ਕਬੂਤਰੀ ਬੰਨ੍ਹੀ ਸੀ, ਇਹਨੇ ਉਡਾਤੀ ਖੋਲ ਕੇ।
ਆਪ ਖੁੱਲੀ ਆਪ, ਆ ਦੇਖ ਲਾ, ਆਪ ਖੁੱਲੀ ਆਪ।
ਮੈਨੂੰ ਕੀ ਪਤਾ ਯਾਰ ਹੁਣ ਇਹ
19 ਦੀ 19 ਆ, ਪੈਰ ਕਿੱਤਾ ਕਿੱਤਾ ਆ।
ਕਿੱਧਰ ਗਈ ਹੁਣ।
ਪਤਾ ਨਹੀਂ, ਉੱਚੀ ਹੋ ਗਈ ਹੁਣ ਤਾਂ।
ਕਬੂਤਰੀ ਉੱਡ ਗਈ ਜਾ ਯਾਰ। ਉਹ ਲੰਗਰ ਤੇ, ਉਹ ਆਪਣੇ ਬਿਲਡਿੰਗ ਤੇ ਬਹਿੰਦੀ ਸੀ ਉਹ ਪਹਿਲਾਂ, ਇੱਕ ਵਾਰ ਉੱਥੇ ਪੈਰ ਲੱਗਿਆ, ਮੈਨੂੰ ਲੱਗਦਾ ਹੁਣ ਵੀ ਜਾਊ ਜੇ ਘਰੇ ਨਾ ਆਈ ਤਾਂ। ਤੇ ਆਹ ਫਿਰਦਾ ਜਿਹੜਾ ਨਵਾਂ ਨਿਕਲਿਆ, ਇਹਦੇ ਹਰਾ ਗੁਲਾਬੀ ਟੂਸਾ ਫਿੱਕਾ ਫਿੱਕਾ ਮਾੜਾ ਮਾੜਾ, ਛੋਟੇ ਹੁੰਦੇ ਦਾ ਕੀਤਾ ਹੋਇਆ ਜਿਹੜਾ। ਇਹਨੇ ਘਰੇ ਤਾਂ ਆਉਣਾ ਨਹੀਂ ਅੱਜ, ਅੱਜ ਤਾਂ ਇਹ ਬੈਠੂ ਲੰਗਰ ਤੇ, ਜਿੱਥੇ ਤੱਕ ਮੈਨੂੰ ਉਮੀਦ ਆ। ਘਰੇ ਆ ਗਿਆ ਤਾਂ ਬਾਹਲਾ ਘੈਂਟ ਹੋ ਜੂ ਕੰਮ, ਪਰ ਇਹਨੇ ਆਉਣਾ ਹੀ ਨਹੀਂ। ਜੱਦਾ ਉੱਡਿਆ ਇੱਧਰ ਹੀ ਫਿਰੀ ਜਾਂਦਾ, ਇੱਧਰ ਤਾਂ ਆਇਆ ਹੀ ਨਹੀਂ ਇਹ। ਦੇਖੋ ਕੀ ਬਣਦਾ। ਆਹ ਥੋੜਾ ਜਿਹਾ ਗਲਤ ਕੰਮ ਹੋ ਗਿਆ, ਇਹਨੂੰ ਹਲੇ ਮੈਂ 5-7 ਦਿਨ ਬੰਨਣਾ ਸੀ ਛਤਰੀ ਤੇ, ਫੇਰ ਕਿਤੇ ਮੈਂ ਉਡਾਉਣੀ ਸੀ ਇਹ ਕਬੂਤਰੀ ਆ ਕੇ, ਪਰ ਇਹ ਛਤਰੀ ਤੋਂ ਖੁੱਲ ਗਈ। ਆਹ ਆਉਂਦੀ ਆ, ਬਹੁਤ ਗਲਤ ਹੋ ਗਿਆ ਕੰਮ। ਹੁਣ ਜੇ ਕਿਤੇ ਐਂ ਘਰੇ ਆ ਜਾਵੇ ਨਾ, ਸਿਰਾ ਲੱਗ ਜੇ। ਉਹੀ ਕੰਮ ਹੋ ਗਿਆ, ਉਹ ਬਹਿਣ ਲੱਗ ਗਿਆ ਜਾ ਕੇ। ਇਹਨੇ ਹੁਣ ਬਹਿ ਜਾਣਾ ਬਸ, ਉਹ ਚਲੇ ਗਿਆ। ਹਾਂ ਵੀ ਦੇਵ, ਖੁਸ਼ ਕਾਹਤੋਂ ਇੰਨਾ?
ਕਬੂਤਰ ਜਿਹੜਾ ਉੱਥੇ ਗੁਰਦੁਆਰੇ ਬਹਿੰਦਾ ਸੀ, ਅੱਜ ਛਤਰੀ 2 ਦਿਨਾਂ ਬਾਅਦ ਹੁੰਦੀ ਸੀ
ਅੱਗੇ ਗੁਰਦਾਰੇ ਬਹਿੰਦੀ ਸੀ ਕਬੂਤਰੀ ਇਹ, ਉਹ ਉੱਥੇ ਬਹਿੰਦੀ ਬਹਿੰਦੀ ਨੇ ਹਨਾ ਮਾੜਾ ਜਿਹਾ ਗੁੰਮਟ ਤੇ ਪੈਰ ਲਾਤਾ, ਪਰ ਸਿੱਧਾ ਕਿੱਥੇ ਆਈ?
ਆਪਣੀ ਛਤਰੀ ਤੇ।
ਛਤਰੀ ਤੇ ਆ ਗਈ ਕਬੂਤਰੀ। ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਨਾ, ਭੁਲੇਖੇ ਨਾਲ ਉੱਡੀ ਤੇ ਭੁਲੇਖੇ ਨਾਲ ਹੀ ਘਰੇ ਆ ਗਈ। ਹੁਣ ਇਹਨੂੰ ਕੱਲ ਨੂੰ ਫੇਰ ਸਵੇਰੇ ਉਡਾ ਲੈਣੀ ਆ, ਕੱਲ ਨੂੰ ਬੰਨ੍ਹ ਕੇ ਜਾਂ ਸ਼ਾਮ ਨੂੰ ਉਡਾਵਾਂਗੇ ਜਾਂ ਸਵੇਰੇ ਇੱਕ ਵਾਰ, ਜਾਣੀ ਕਿ ਇਹਨੂੰ ਹੁਣ ਦੁਬਾਰੇ ਉਡਾਵਾਂਗੇ। ਇਹ ਬਿਠਾ ਬੈਠੀ ਦਿਖਾ ਦਈਏ ਤੁਹਾਨੂੰ ਮਾੜੀ ਜੀ। ਉਹ ਪਿੱਛੇ ਨੂੰ ਬੈਠੀ ਆ, ਦੀਂਹਦੀ ਵੀ ਹੈ ਨਹੀਂ। ਇਹਨੇ ਛੋਟਾ ਬਾਂਸ ਪਾਤਾ ਆ, ਬਾਂਸ ਪਾ ਦੇ ਲੰਬਾ। ਤੇ ਉਹ ਬੈਠੀ ਆ ਕਬੂਤਰੀ ਜਿਹੜੀ ਉੱਡ ਕੇ ਆਈ ਸੀ, ਜਿਹਨੇ ਮੂੰਹ ਪੱਟਿਆ ਹੋਇਆ, ਦਾਣੇ ਦੂਣੇ ਖਾਧੀ ਹੋਈ ਸੀ, ਰੱਜੀ ਹੋਈ ਸੀ ਕਬੂਤਰੀ ਐਨ ਪੂਰੀ। ਇਹ ਆਹ ਵਾਲੀ, ਆਹ ਖੱਟੀਆਂ ਅੱਖਾਂ ਦੀ ਆ ਗਈ ਘਰੇ ਅੱਜ। ਕੱਲ ਨੂੰ ਫਿਰ ਮੈਂ ਸ਼ਾਇਦ ਸਵੇਰੇ ਇਹਨੂੰ ਉਡਾਵਾਂ ਨਾਲ ਸਾਰੇ ਬੱਚਿਆਂ ਦੇ ਨਾਲ, ਬਾਕੀ ਕੱਲ ਨੂੰ ਦੀ ਕੱਲ ਨੂੰ ਪਤਾ ਲੱਗੂ, ਪਰ ਪੂਰੀ ਪੂਰੀ ਸਲਾਹ ਵਾ ਵੀ ਉਡਾਊਂਗਾ। ਟਾਈਮ ਹੋ ਗਿਆ ਇਹਨਾਂ ਸਾਰਿਆਂ ਨੂੰ ਥੱਲੇ ਲੈ ਕੇ ਜਾਣ ਦਾ। ਆ ਮਾੜਾ ਮੋਟਾ ਚਾਨਣ ਕਰ ਦਈਏ ਜਾਨੂੰ ਜਿੰਨਾ ਕੁ ਹੋ ਸਕਦਾ। ਉਹ ਅੰਦਰਲੀ ਬਾਹਰਲੇ ਨਾਲ ਵੀ ਚਾਨਣ ਬਹੁਤ ਆ। ਬਾਈ ਚਾਂਸ ਸ਼ਾਮ ਨੂੰ ਕਿਤੇ ਕਬੂਤਰ ਕਬਾਤਰ ਉੱਡ ਕੇ ਆਉਂਦਾ, ਉਹ ਉੱਥੇ ਵੱਡਾ ਬਲਬ ਲੱਗ ਜਾਣਾ, ਸਾਰੇ ਕੋਠੇ ਚਾਨਣ ਹੋ ਜਾਊਗਾ ਉਹਦੇ ਨਾਲ। ਹੁਣ ਆ ਸਾਰੇ ਥੱਲੇ ਲੈ ਕੇ ਚੱਲੀਏ। ਲਓ ਵੀ ਸਕੰਜਾ ਕੱਢਤਾ ਤੇ ਰੈੱਡ ਹਾਰਸ ਨੂੰ ਘਰੇ ਲੈ ਚੱਲੀਏ। ਬਾਹਰ ਖੜਾ ਸੀਗਾ ਸਵੇਰ ਦਾ, ਅੱਜ ਕੰਮ ਕੁੰਮ ਕਾਫੀ ਸੀਗੇ। ਉਹ ਸਾਹਮਣੇ ਜੌਂਡੀਅਰ ਖੜਾ ਆਪਣਾ। ਆ ਦੇਵ ਚਿੱਟਾ ਕੁੜਤਾ ਪਜਾਮਾ ਪਾਈ ਫਿਰਦਾ, ਪਹਿਲਾਂ ਲਿਬੜਿਆ ਫਿਰਦਾ ਸੀ। ਕੀ ਗੱਲ, ਕਿਤੇ ਜਾਣਾ ਵਾ?
ਬਾਕੀ ਸਵੇਰੇ ਟਰੈਕਟਰ ਦੀ ਲੋੜ ਆ, ਫਿਰ ਇੱਥੋਂ ਹੀ ਤੜਕੋਂ ਚੱਕ ਲਾਂਗੇ। ਖੁੱਡਿਆਂ 'ਚ ਆ ਕੇ ਮੋਢੇ ਤੇ ਬਹਿ ਗਿਆ ਬੱਚਾ। ਤੇ ਪਾਣੀ ਦਿੰਦੇ ਸੀਗੇ ਰਾਤ ਨੂੰ 10-10, 15-15 ml ਛੋਟੇ ਬੱਚਿਆਂ ਨੂੰ ਦੇ ਦਈਦਾ ਪਾਣੀ। ਕਿਉਂ ਵੀ ਹੱਥ ਸੁੱਕੇ ਤੇਰੇ ਹੁਣ? ਆਹ ਫੜ ਲੈ, ਉਹ ਫੜ ਲਾ, ਉਹ ਵਾਲਾ ਜਿਹੜਾ ਇੱਟ ਤੇ ਬੈਠਾ। ਹਾਂ, ਇਹਨੂੰ ਪਾਣੀ ਦੇ ਦੇ। ਲੈ ਵੀ ਸਿੱਖ ਜਾ ਦੇਵ ਕੇਰਾਂ ਹੁਣ। ਲੈ ਤੂੰ ਪਾਣੀ ਦੇ ਯਾਰ, ਮੈਨੂੰ ਬੱਚਾ ਫੜਾ ਦੇ।
ਦੇ।
ਲੈ ਅੱਜ ਤੈਨੂੰ ਮੌਕਾ ਦਿੱਤਾ ਪਾਣੀ ਦੇਣ ਦਾ, ਲੈ ਦੇ ਦੇ। ਵਾਟਰ ਦੇ ਦੇ, ਵਾਟਰ ਇਹਨੂੰ
ਕਿੰਨਾ?
ਦੇ ਦੇ, ਦੇ ਦੇ, ਥੋੜਾ ਜਿਹਾ ਹੋਰ ਦੇ, ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ। ਬਸ ਵਾਹ ਵੀ ਸਿੱਖ ਗਿਆ ਦੇਵ ਹੈਂ।